ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਆਪਾਂ ਪਿੰਡ ਸੰਧੂ ਖੁਰਦ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਭੈਣ ਨੇ ਲਾਈ ਆ ਮਸ਼ੀਨ ਕੱਪੜੇ ਸਿਲਾਈ ਕਰਨ ਵਾਲੀ ਤੇ ਕਢਾਈ ਵਾਲੀ। ਵੱਧ ਜਾਣਕਾਰੀ ਲੈਣੀ ਆਪਾਂ ਭੈਣ ਤੋਂ। ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਬਬਲਜੀਤ ਕੌਰ ਹੈ।
ਪਿੰਡ?
ਪਿੰਡ ਸੰਧੂ ਖੁਰਦ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਆਪਣਾ।
ਹਾਂਜੀ ਭੈਣ ਜੀ, ਆ ਸੂਟ ਸਿਲਾਈ ਬਾਰੇ ਦੱਸੋ ਜੀ ਆਪਣਾ ਕੱਪੜੇ ਦੇ।
ਇਹ ਕੰਪਿਊਟਰ ਵਾਲੀ ਮਸ਼ੀਨ ਹੈ ਵੀਰ ਜੀ ਆਪਣੀ।
ਹਾਂਜੀ।
ਇਹ ਕਢਾਈ ਵਾਲੀ ਹੈ।
ਹਾਂਜੀ।
ਤੇ ਜਿੱਦਾਂ ਦਾ ਕਹੋਗੇ ਉਵੇਂ ਡਿਜ਼ਾਈਨ ਬਣਾਉਂਦੀ ਹੈਗੀ।
ਹਾਂਜੀ।
ਤੇ ਵਧੀਆ ਸਫਾਈ ਵਾਲਾ ਪੂਰਾ ਕੰਮ ਆਪਣਾ।
ਠੀਕ ਆ।
ਹਾਂਜੀ।
ਤੇ ਆ ਮਾੜੀ ਚਲਾ ਕੇ ਦਿਖਾਇਓ ਜੀ ਮਸ਼ੀਨ ਆਪਣੀ।
ਹਾਂਜੀ
ਲਓ ਜੀ, ਬਾਕੀ ਭਰਾ ਵੱਡੀ ਵੀਡੀਓ ਬਣਾਈ ਵੀ ਆ, ਬਹੁਤ ਚੰਗਾ, ਇਦਾਂ ਕਢਾਈ ਕਰੀ ਵੀ ਆ। ਠੀਕ ਹੈ ਜੀ। ਹਾਂਜੀ ਭੈਣ ਜੀ, ਦੱਸਿਓ ਸੂਟ ਬਾਰੇ, ਕਿਹੜੀ ਕਿਹੜੀ ਕਢਾਈ ਵੱਜਦੀ ਹੈ ਇਹ ਸੂਟ?
ਹਾਂਜੀ ਵੀਰ ਜੀ, ਇਹ ਜਰੀ ਦੀ ਕਢਾਈ ਆਪਣਾ।
ਹਾਂਜੀ।
ਗ੍ਰੇਸ ਕਾਟਨ ਤੇ ਆ, ਆਹ ਪਸ਼ਮੀਨਾ ਤੇ ਹੈਗੀ।
ਠੀਕ ਆ।
ਜਰੀ ਤੇ ਧਾਗਾ ਵਰਕ ਦੀ ਹੈਗੀ।
ਠੀਕ ਆ।
ਆਹ ਸ਼ਿੰਦੀ ਦੀ ਕਢਾਈ ਹੈ ਆਪਣੀ।
ਹਾਂਜੀ। ਤੇ ਰੇਟ ਰੂਟ ਭੈਣ ਜੀ ਦਾ?
ਨਾ ਕਰੇਪ ਤੇ ਰੇਟ ਬਹੁਤ ਘੱਟ ਆ, 300 ਤੋਂ ਆਪਣਾ ਘਰ ਸ਼ੁਰੂ ਹੁੰਦਾ ਕੰਮ।
ਹਾਂਜੀ।
ਤੇ ਬਾਕੀ ਡਿਜ਼ਾਈਨ ਆ ਜਿਹੇ ਜਿਹਾ, ਜਿਵੇਂ 400, 500, 600, 700 ਇਦਾਂ ਦੀ। ਇਹ ਬਾਹਲਾ ਹੈਵੀ ਨਹੀਂ ਆਪਣਾ ਡਿਜ਼ਾਈਨ ਹੈ, ਭਾਰੀ।
ਤੁਹਾਡਾ ਰੇਟ ਕਾਹਤੋਂ ਘੱਟ ਆ ਜੀ?
ਆਪਣੇ ਪਿੰਡ 'ਚ ਕੰਮ ਆ ਵੀਰੇ, ਤੇ ਨਾਲੇ ਘਰੇ ਹੀ ਕੰਮ ਆਪਣਾ, ਤੇ ਆਪਾਂ ਕਿਹੜਾ ਬਾਹਰ ਜਾਣਾਗਾ।
ਅੱਛਾ ਜੀ। ਠੀਕ ਆ। ਠੀਕ ਆ।
ਘਰੇ ਕੰਮ ਕਰਕੇ ਆਪਣਾ ਕੰਮ ਬਸ ਵਧੀਆ ਹੈਗਾ, ਤਾਂ ਕਰਕੇ ਪੈਸੇ ਵੀ ਘੱਟ ਨੇਗੇ।
ਠੀਕ ਆ। ਸਿਲਾਈ ਵੀ ਕਰਦੇ ਨਾਲ?
ਹਾਂਜੀ ਵੀਰ ਜੀ, ਇਹ ਸਿਲਾਈ ਦਾ ਕੰਮ ਆਪਣਾ, ਤੇ ਆਪਣੀ ਭੈਣ ਕੰਮ ਕਰਦੇ ਸਿਲਾਈ ਦਾ।
ਹਾਂਜੀ। ਠੀਕ ਆ।
ਤੇ ਹਾਂਜੀ ਹਾਂਜੀ, ਨਾਲ ਦੇ ਇੱਥੇ ਸਿਲਾਈ ਕਢਾਈ ਕਰਕੇ ਤੇ ਇੱਥੇ ਹੀ ਸਿਲਾਈ ਕਰ ਦਿੰਦੇ ਆ ਸੂਟ।
ਤੇ ਵੀ ਸਿਲਾਈ ਵੀ ਨਾਲ ਦੀ ਨਾਲ ਕਰਕੇ ਦੇ ਦਿੰਦੇ? ਠੀਕ ਆ।
ਜਿਹੋ ਜਿਹਾ ਕਰਾਉਣ ਵਾਲੇ ਨੂੰ ਉਹੀ ਨਾਲ ਦੀ ਸਿਲਾਈ ਕਰ।
ਬਾਕੀ ਡਿਜ਼ਾਈਨ ਜਿਹੋ ਜਿਹਾ ਅਗਲਾ ਤੁਹਾਨੂੰ ਭੇਜ ਦੂਗਾ, ਉਹ ਜਿਹਾ ਕੱਢ ਦੂੰਗੇ।
ਹਾਂਜੀ, ਉਹੋ ਜਿਹੇ ਡਿਜ਼ਾਈਨ ਕਰਾਂਗੇ।
ਕੱਪੜਾ ਅਗਲਾ ਲਿਆਵੇ ਚਾਹੇ ਤੁਹਾਡੇ ਕੋਲ ਵੀ ਹੁੰਦਾ।
ਹਾਂਜੀ।
ਲੋ ਭਰਾ, ਭੈਣ ਨਾਲ ਜਰੂਰ ਕੰਟੈਕਟ ਕਰੋ। Okay, bye.